ਇਹਨੇ ਪੰਚਾਇਤੀ ਜਗ੍ਹਾ ਦੇ ਉੱਤੇ ਜਿਹੜਾ ਹੈ ਆਪਣੀ ਨਜਾਇਜ਼ ਉਸਾਰੀ ਕਰਕੇ ਘਰ ਬਣਾਇਆ ਹੋਇਆ ਹੈ। ਜ਼ਿਕਰਯੋਗ ਇਹ ਹੈ ਕਿ ਇਹ ਜਿਹੜਾ ਅੰਮ੍ਰਿਤਪਾਲ ਹੈ, ਇਹਦੇ ਉੱਤੇ ਤਿੰਨ NDPS ਦੇ ਮੁਕੱਦਮੇ ਤੇ ਇਸ ਤੋਂ ਇਲਾਵਾ ਕਤਲ, ਅਟੈਂਪਟ ਟੂ ਮਰਡਰ, ਹੋਰ ਚੋਰੀ ਡਕੈਤੀ ਦੇ ਮੁਕੱਦਮੇ ਦਰਜ ਨੇ। ਇਹਦੇ ਦੋ ਭਰਾ ਨੇ, ਉਹਨਾਂ ਦੇ ਉੱਤੇ ਵੀ NDPS ਦੇ ਮੁਕੱਦਮੇ ਦਰਜ ਨੇ। ਇਸ ਪਰਿਵਾਰ ਦੇ ਤਿੰਨ ਜੀ, ਜਿਹੜਾ ਅੰਮ੍ਰਿਤਪਾਲ, ਉਹਦੀ ਵਾਈਫ ਤੇ ਇੱਕ ਭਰਾ ਇਸ ਟਾਈਮ ਤੇ ਸੈਂਟਰਲ ਜੇਲ੍ਹ ਗੁਰਦਾਸਪੁਰ ਦੇ ਵਿੱਚ ਬੰਦ ਨੇ ਤੇ ਇੱਕ ਭਰਾ ਜਿਹੜਾ ਭਗੌੜਾ ਹੈ।
ਸ਼੍ਰੀ ਹਰਗੋਬਿੰਦਪੁਰ ਦੇ ਥਾਣਾ ਘੁਮਾਣ ਦੇ ਪਿੰਡ ਭੋਮਾ 'ਚ ਪ੍ਰਸ਼ਾਸਨ ਵੱਲੋਂ ਨਸ਼ਾ ਤਸਕਰ ਦੇ ਘਰ ਤੇ ਪੀਲਾ ਪੰਜਾ ਚਲਾਇਆ ਗਿਆ। ਇਸ ਸੰਬੰਧੀ ਗੁਰਪ੍ਰਤਾਪ ਸਿੰਘ ਐਸਪੀਡੀ ਬਟਾਲਾ ਨੇ ਦੱਸਿਆ ਕਿ ਪਿੰਡ ਭੋਮਾ ਦੇ ਅੰਮ੍ਰਿਤਪਾਲ ਸਿੰਘ ਪੁੱਤਰ ਕਸ਼ਮੀਰ ਸਿੰਘ ਵੱਲੋਂ ਪੰਚਾਇਤੀ ਥਾਂ ਤੇ ਨਾਜਾਇਜ਼ ਤੌਰ ਤੇ ਆਪਣਾ ਘਰ ਬਣਾਇਆ ਸੀ, ਜਿਸ ਉੱਪਰ ਪੁਲਿਸ ਨੇ ਕਾਰਵਾਈ ਕਰਦਿਆਂ ਪੀਲਾ ਪੰਜਾ ਚਲਾਇਆ। ਉਨ੍ਹਾਂ ਦੱਸਿਆ ਕਿ ਅੰਮ੍ਰਿਤਪਾਲ ਸਿੰਘ, ਉਸ ਦੀ ਪਤਨੀ ਅਤੇ ਉਸ ਦੇ ਭਰਾ ਤੇ ਵੱਖ-ਵੱਖ ਧਾਰਾਵਾਂ ਤਹਿਤ ਵੱਖ-ਵੱਖ ਮੁਕੱਦਮਿਆਂ ਅਧੀਨ ਪਹਿਲਾਂ ਹੀ ਜੇਲ੍ਹ ਵਿੱਚ ਬੰਦ ਹਨ ਅਤੇ ਇੱਕ ਭਰਾ ਭਗੌੜਾ ਹੈ।
ਜੀ, ਮਾਣਯੋਗ CM Punjab ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਵੱਲੋਂ ਪੰਜਾਬ ਦੇ ਵਿੱਚ ਯੁੱਧ ਨਸ਼ੇ ਵਿਰੁੱਧ ਇੱਕ ਜਿਹੜੀ ਬਹੁਤ ਵੱਡੀ ਜੰਗ ਛਿੜੀ ਹੋਈ ਹੈ, ਉਹ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਜਿਹੜੀ ਹੈ ਬਟਾਲਾ ਜ਼ਿਲ੍ਹਾ ਦੇ ਵਿੱਚ ਵੀ ਚਲਾਈ ਜਾ ਰਹੀ ਹੈ ਤੇ ਉਹਦੇ ਤਹਿਤ ਬਹੁਤ ਜਿਹੜੇ ਨਸ਼ਾ ਤਸਕਰ ਨੇ, ਅਸੀਂ ਉਹਨਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹਾਂ ਦੇ ਵਿੱਚ ਭੇਜਿਆ ਹੈ। ਤੇ ਅੱਜ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ, ਜਿਹੜੀ ਕਿ ਤਹਿਸੀਲਦਾਰ ਸਾਹਿਬ ਵੱਲੋਂ ਸ਼੍ਰੀ ਹਰਗੋਬਿੰਦਪੁਰ ਵੱਲੋਂ ਮਿਲੀ ਸੀਗੀ ਕਿ ਇੱਥੇ ਅੰਮ੍ਰਿਤਪਾਲ ਸਿੰਘ ਸਨ of Kashmir Singh ਹੈ, ਥਾਣਾ ਵਿਲੇਜ ਭੋਮਾ, ਥਾਣਾ ਘੁਮਾਣ, ਇਹਨੇ ਪੰਚਾਇਤੀ ਜਗ੍ਹਾ ਦੇ ਉੱਤੇ ਜਿਹੜਾ ਹੈ ਆਪਣੀ ਨਜਾਇਜ਼ ਉਸਾਰੀ ਕਰਕੇ ਘਰ ਬਣਾਇਆ ਹੋਇਆ ਹੈ। ਜ਼ਿਕਰਯੋਗ ਇਹ ਹੈ ਕਿ ਇਹ ਜਿਹੜਾ ਅੰਮ੍ਰਿਤਪਾਲ ਹੈ, ਇਹਦੇ ਉੱਤੇ ਤਿੰਨ NDPS ਦੇ ਮੁਕੱਦਮੇ ਤੇ ਇਸ ਤੋਂ ਇਲਾਵਾ ਕਤਲ, ਅਟੈਂਪਟ ਟੂ ਮਰਡਰ, ਹੋਰ ਚੋਰੀ ਡਕੈਤੀ ਦੇ ਮੁਕੱਦਮੇ ਦਰਜ ਨੇ। ਇਹਦੇ ਨਾਲ ਹੀ ਇਹਦੇ ਵਾਈਫ ਦੇ ਉੱਤੇ ਵੀ NDPS ਦਾ ਮੁਕੱਦਮਾ ਦਰਜ ਹੈ। ਇਹਦੇ ਦੋ ਭਰਾ ਨੇ, ਉਹਨਾਂ ਦੇ ਉੱਤੇ ਵੀ NDPS ਦੇ ਮੁਕੱਦਮੇ ਦਰਜ ਨੇ। ਇਸ ਪਰਿਵਾਰ ਦੇ ਤਿੰਨ ਜੀ, ਜਿਹੜਾ ਅੰਮ੍ਰਿਤਪਾਲ, ਉਹਦੀ ਵਾਈਫ ਤੇ ਇੱਕ ਭਰਾ ਇਸ ਟਾਈਮ ਤੇ ਸੈਂਟਰਲ ਜੇਲ੍ਹ ਗੁਰਦਾਸਪੁਰ ਦੇ ਵਿੱਚ ਬੰਦ ਨੇ ਤੇ ਇੱਕ ਭਰਾ ਜਿਹੜਾ ਭਗੌੜਾ ਹੈ। ਇਹ ਸਾਰੇ ਹੀ ਜਿਹੜਾ ਇਹ ਪਰਿਵਾਰ ਹੈ, ਕ੍ਰਿਮੀਨਲ ਬਿਰਤੀ ਦਾ ਪਰਿਵਾਰ ਹੈ, ਜਿਹੜਾ NDPS ਦੀ ਕਾਰਵਾਈ ਵਿੱਚ ਇਨਵੋਲਵ ਸੀਗਾ। ਜਦੋਂ ਅੱਜ ਸਾਨੂੰ ਇਨਫੋਰਮੇਸ਼ਨ ਮਿਲੀ, ਜਿਹੜੀ ਤਹਿਸੀਲਦਾਰ ਸਾਹਿਬ ਨੇ ਤੇ BDPO ਸਾਹਿਬ ਨੇ ਸਾਨੂੰ ਇਹ ਪੁਲਿਸ ਇਮਦਾਦ ਮੰਗੀ ਕਿ ਜਿਹੜੀ ਇਹਨਾਂ ਨੇ ਨਜਾਇਜ਼ ਤੌਰ ਤੇ ਪੰਚਾਇਤੀ ਜਗ੍ਹਾ ਦੇ ਉੱਤੇ ਕਬਜ਼ਾ ਕਰਕੇ ਆਪਣਾ ਘਰ ਬਣਾਇਆ ਹੋਇਆ ਤੇ ਉਹਦੀ ਜਿਹੜੀ ਉਸਾਰੀ ਆ ਉਹਨੂੰ ਢਾਉਣਾ ਹੈ। ਤੇ ਅਸੀਂ ਸਾਰੀ ਫੋਰਸ ਲੈ ਕੇ ਨਾਲ DSP ਸ਼੍ਰੀ ਹਰਗੋਬਿੰਦਪੁਰ, ਉਹਨਾਂ ਦੇ SHO ਸਾਰੇ ਇੱਥੇ ਆਏ ਆ ਤੇ ਇਹ ਜਿਹੜੀ ਨਜਾਇਜ਼ ਉਸਾਰੀ ਹੈ ਉਹਨੂੰ ਢਾਇਆ ਗਿਆ।
ਸਰ, ਕਿਹੜੇ ਕਿਹੜੇ ਥਾਣੇ 'ਚ ਪਰਚੇ ਦਰਜ ਹੈ ਜੀ?
ਜੀ, ਇਹਦੇ ਵੱਖ-ਵੱਖ ਥਾਣਿਆਂ ਦੇ ਵਿੱਚ ਪਰਚੇ ਦਰਜ ਨੇ। ਇੱਥੇ ਬਟਾਲੇ ਦੇ ਜਿਹੜੀ ਸ੍ਰੀ ਹਰਗੋਬਿੰਦਪੁਰ ਸਬ ਡਿਵੀਜ਼ਨ, ਉਹਦੇ ਵਿੱਚ ਵੀ ਦਰਜ ਨੇ, ਬਾਕੀ ਥਾਣਿਆਂ 'ਚ ਵੀ ਨੇ, ਅੰਮ੍ਰਿਤਸਰ ਵਿੱਚ ਵੀ ਇਹਦੇ ਮੁਕੱਦਮੇ ਦਰਜ ਨੇ। latest ਮੁਕੱਦਮਾ ਜਿਹੜਾ ਦਰਜ ਹੋਇਆ, ਉਹਦੇ ਵਿੱਚ ਇਹਦੀ ਵਾਈਫ ਗ੍ਰਿਫਤਾਰ ਹੋਈ, ਜਿਹੜੀ ਮੈਂ ਦੱਸਿਆ, ਉਹਦੇ ਵਿੱਚ ਉਹਦੇ ਕੋਲ ਕਮਰਸ਼ੀਅਲ ਕੁਆਂਟੀਟੀ ਦਾ ਜਿਹੜਾ ਰਿਕਵਰੀ ਹੋਈ ਸੀਗੀ ਤੇ ਇਹ ਜੇਲ੍ਹ ਦੇ ਵਿੱਚ ਬੈਠਾ ਹੀ ਉਹਨੇ ਜਿਹੜਾ ਇਹ ਸਾਰਾ ਨੈਟਵਰਕ ਚਲਾ ਰਿਹਾ ਸੀਗਾ। ਸੋ ਉਹਦੇ ਵਿੱਚ ਇਹਨੂੰ ਵੀ ਬਾਅਦ ਵਿੱਚ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਫਿਰ ਤੋਂ ਅਰੈਸਟ ਕੀਤਾ ਗਿਆ।
ਸਰ, ਜਿਹੜੇ ਨਸ਼ਾ ਤਸਕਰ ਜਿਹੜੇ ਆ, ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਜਿਹੜਾ ਇਹ?
ਨਸ਼ਾ ਤਸਕਰਾਂ ਨੂੰ ਸਿੱਧਾ ਸਿੱਧਾ ਮੈਸੇਜ ਹੈ ਜੀ, ਇਹ ਜਿਹੜੀ ਇੱਕ ਜੰਗ ਮਾਨਯੋਗ CM punjab ਵੱਲੋਂ ਜਾਰੀ ਕੀਤੀ ਗਈ ਹੈ, ਸ਼ੁਰੂ ਕੀਤੀ ਗਈ ਹੈ, ਇਹ ਬਹੁਤ ਹੀ ਇੱਕ ਸਾਰੇ punjab ਨੇ ਇਕਜੁੱਟ ਹੋ ਕੇ, punjab ਪੁਲਿਸ ਨੇ ਇਕਜੁੱਟ ਹੋ ਕੇ ਇਸ ਜੰਗ ਨੂੰ ਲੜ ਰਹੇ ਆ ਤੇ ਇਹਦੇ ਵਿੱਚ ਕਾਮਯਾਬੀ ਪਾ ਰਹੇ ਆ। ਸੋ ਨਸ਼ਾ ਤਸਕਰਾਂ ਨੂੰ ਸਿੱਧਾ ਸਿੱਧਾ ਮੈਸੇਜ ਹੈ ਕਿ ਇਹ ਜਿਹੜਾ ਕੰਮ ਹੈਗਾ ਇਹਨੂੰ ਛੱਡ ਦਿਓ, ਨਹੀਂ ਤਾਂ ਤੁਹਾਨੂੰ punjab ਪੁਲਿਸ ਅਤੇ ਜਿਹੜੀ punjab ਸਰਕਾਰ ਹੈ ਕੋਈ ਵੀ ਇਹਨਾਂ ਨੂੰ ਬਖਸ਼ੇਗੀ ਨਹੀਂ।
Okay, thanks sir. ਜਿਹੜਾ ਨਸ਼ਾ ਤਸਕਰ ਦਾ ਘਰ ਢਾਇਆ ਜਾ ਰਿਹਾ, ਇਹਦੇ ਸੰਬੰਧ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅੱਜ ਅਸੀਂ ਆਪਣੇ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਜੀ ਦੇ ਹੁਕਮਾਂ ਅਨੁਸਾਰ ਉਰੇ ਅੱਜ ਇੱਥੇ ਪਹੁੰਚੇ ਸੀਗੇ, ਜਿੱਥੋਂ ਪਤਾ ਲੱਗਿਆ ਜਿਹੜੇ ਨਸ਼ਾ ਤਸਕਰ ਹੈਗੇ ਨੇ, ਇਹਨਾਂ ਦਾ ਜਿਹੜਾ ਘਰ ਹੈ ਉਹ ਪੰਚਾਇਤ ਦੇ ਰਕਬੇ ਵਿੱਚ ਬਣਿਆ ਹੋਇਆ ਹੈ ਅਤੇ ਇਹਨਾਂ ਦੀ ਮਾਲਕੀ ਨਹੀਂ ਹੈਗੀ ਹੈ। ਇਸ ਕਰਕੇ ਪੁਲਿਸ ਫੋਰਸ ਵੀ ਆਪਣਾ ਪਹਿਲਾਂ ਕੰਮ ਕਰ ਗਈ ਜੋ ਉਹਨਾਂ ਕਰਨਾ ਸੀਗਾ, ਠੀਕ ਹੈ। ਪੁਲਿਸ ਨੇ ਵੀ ਆਪਣਾ ਐਕਸ਼ਨ ਕੀਤਾ ਹੈਗਾ ਇਹਦੇ ਵਿੱਚ ਤੇ ਬਾਕੀ ਜਿਵੇਂ ਮਾਨਯੋਗ ਮੁੱਖ ਮੰਤਰੀ ਸਾਹਿਬ ਦੀਆਂ ਹਦਾਇਤਾਂ ਹੈਗੀਆਂ ਨੇ, ਉਹਦੇ ਹਿਸਾਬ ਨਾਲ ਸਰਕਾਰ ਸਾਨੂੰ ਜੋ ਵੀ ਆਰਡਰ ਦਿੰਦੀ ਹੈ, ਉਹਦੇ ਹਿਸਾਬ ਨਾਲ ਅਸੀਂ ਕਰਕੇ ਉਵੇਂ ਕਰਦੇ ਹਾਂ।